ਹਿੰਦੁਸਤਾਨ ਹਮਾਰਾ। ਤੇ ਉਸੇ ਸ਼ਾਇਰ ਨੂੰ ਕੁਝ ਸਮੇਂ ਬਾਅਦ ਲਿਖਣਾ ਪਿਆ ਕਿ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ। ਉਹ ਇਹੀ ਕਾਰਨ ਸਨ ਕਿਉਂਕਿ ਇਸ ਭਾਰਤ ਦੇ ਵਿੱਚ ਘੱਟ ਗਿਣਤੀਆਂ ਤੇ ਬਹੁ ਗਿਣਤੀਆਂ ਦੇ ਨਾਲ ਵੱਖੋ ਵੱਖਰੇ ਵਿਹਾਰ ਕੀਤੇ ਜਾਂਦੇ ਨੇ। ਇੱਥੇ ਜਿਹੜੀਆਂ ਘੱਟ ਗਿਣਤੀਆਂ ਆ, ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ। ਉੜੀਸਾ ਦੇ ਵਿੱਚ ਜਦੋਂ ਮਰਜ਼ੀ ਈਸਾਈਆਂ ਦਾ ਕਤਲ ਕਰ ਦਿੱਤਾ ਜਾਂਦਾ ਆ। ਪੰਜਾਬ ਦੀ ਧਰਤੀ ਤੇ, ਦਿੱਲੀ ਦੀ ਧਰਤੀ ਤੇ ਜਾਂ ਹੋਰ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਭਾਰੀ ਕਤਲੇਆਮ ਕੀਤਾ ਜਾਂਦਾ ਆ। ਗੁਜਰਾਤ ਦੇ ਵਿੱਚ ਇਹਨਾਂ ਲੋਕਾਂ ਨੇ ਮੁਸਲਮਾਨਾਂ ਦਾ ਕਤਲੇਆਮ ਕਰ ਦਿੱਤਾ। ਤਾਂ ਹੀ ਉਹਨੇ ਲਿਖਿਆ ਸੀ ਕਿ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ। ਦੁਨੀਆ ਦਾ ਅਜਿਹਾ ਕੋਈ ਵੀ ਕਾਨੂੰਨ ਨਹੀਂ ਹੈ ਕਿਸੇ ਵੀ ਦੇਸ਼ ਦਾ ਕਿ ਜਿੱਥੇ ਮੁਜਰਮਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੋਵੇ। ਭਾਵੇਂ ਕਿ ਇਹ ਸਾਡੀ ਕੌਮ ਦੇ ਹੀਰੇ ਨੇ, ਸਾਡੀ ਨਜ਼ਰਾਂ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਲਾਲ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਹਵਾਰਾ ਵਰਗੇ ਜਰਨੈਲ ਸਾਡੀ ਕੌਮ ਦੇ ਹੀਰੇ ਨੇ। ਲੇਕਿਨ ਇਹਨਾਂ ਜਿਹੜੀ ਅੱਤਵਾਦੀ ਸਰਕਾਰ ਆਪ ਆ, ਇਹਨਾਂ ਦੀ ਨਜ਼ਰਾਂ ਵਿੱਚ ਭਾਵੇਂ ਮੁਜਰਮ ਆ, ਪਰ ਖਾਲਸਾ ਜੀ, ਕਿਸੇ ਵੀ ਦੇਸ਼ ਦਾ ਕਾਨੂੰਨ ਇਹ ਨਹੀਂ ਕਹਿੰਦਾ ਕਿ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੋਵੇ, ਉਹਨਾਂ ਨੂੰ ਬਾਅਦ ਵਿੱਚ ਵੀ ਜੇਲ੍ਹ ਵਿੱਚ ਡੱਕ ਕੇ ਰੱਖਿਆ ਜਾਵੇ। ਅੱਜ ਇਹ ਜਿਹੜੇ ਸਿੰਘ ਆ, 1990 ਤੋਂ, ਕੋਈ ਸਿੰਘ 1992 ਤੋਂ, 1995 ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਲੇਕਿਨ ਭਾਰਤ ਦੀ ਸਰਕਾਰ ਉਹਨਾਂ ਨੂੰ ਰਿਹਾਅ ਨਹੀਂ ਕਰਦੀ ਪਈ। ਇਸ ਗੱਲ ਤੋਂ ਆਪ ਸਾਰੇ ਜਾਣੋ। ਤੇ ਕਈ 95 95 ਸਾਲ ਦੇ ਜਿਹੜੇ ਬਜ਼ੁਰਗ ਆ, ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਜਦ ਕਿ ਟਾਂਡਾ ਐਕਟ ਕਾਨੂੰਨ ਦੇ ਅਨੁਸਾਰ ਇਹਨਾਂ ਬਜ਼ੁਰਗਾਂ ਨੂੰ ਸਜ਼ਾ ਵੀ ਨਹੀਂ ਦਿੱਤੀ ਜਾ ਸਕਦੀ, ਤੇ ਇਹਨਾਂ ਉਹ 95 ਸਾਲ ਦੇ ਬਜ਼ੁਰਗ ਨੂੰ 10 ਸਾਲ ਦੀ ਸਜ਼ਾ ਦੇ ਦਿੱਤੀ ਹੈ। ਸੋ ਇਸ ਕਰਕੇ bhai gurbaksh singh khalsa ਜੀ ਨੇ ਪਿਛਲੇ ਸਾਲ ਵੀ ਇਹ ਜਿਹੜਾ ਭੁੱਖ ਹੜਤਾਲ ਰਾਹੀਂ ਆਪਣਾ ਸੰਘਰਸ਼ ਸ਼ੁਰੂ ਕੀਤਾ ਸੀ। ਭਾਵੇਂ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਵਰਤ ਰੱਖਣਾ ਹੈ, ਉਹ ਬਿਲਕੁਲ ਗਲਤ ਆ, ਲੇਕਿਨ ਭਾਈ ਸਾਹਿਬ ਨੇ ਕੋਈ ਵਰਤ ਨਹੀਂ ਰੱਖਿਆ। ਉਹ ਇੱਕ ਉਹਨਾਂ ਦਾ ਸੰਘਰਸ਼ ਕਰਨ ਦਾ ਤਰੀਕਾ ਆ। ਜਿਸ ਤਰ੍ਹਾਂ ਭਗਤ ਸਿੰਘ ਨੇ ਵੀ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਸੀ, ਸੰਤ ਫਤਿਹ ਸਿੰਘ ਨੇ, ਇਸ ਤਰ੍ਹਾਂ ਕਈਆਂ ਨੇ ਭੁੱਖ ਹੜਤਾਲ ਰੱਖ ਕੇ ਆਪੋ ਆਪਣੇ ਤਰੀਕੇ ਦੇ ਨਾਲ ਸੰਘਰਸ਼ ਕੀਤਾ ਸੀ। ਤੇ ਭਾਈ ਸਾਹਿਬ ਜੀ ਦਾ ਸੰਘਰਸ਼ ਪਿਛਲੀ ਵਾਰੀ ਬਹੁਤ ਹੱਦ ਤੱਕ ਕਾਮਯਾਬ ਸੀ, ਕਾਮਯਾਬ ਹੋ ਰਿਹਾ ਸੀ, ਲੇਕਿਨ ਸਾਡੀ ਕੌਮ ਦੇ ਲੀਡਰ ਸਾਫ਼ ਕਹਿ ਦਈਏ ਕਿ ਜਥੇਦਾਰਾਂ ਨੇ ਇਹ ਜਿਹੜਾ ਸੰਘਰਸ਼ ਹੈ, ਉਹਨਾਂ ਨੂੰ ਝੂਠਾ ਵਾਅਦਾ ਕਹਿ ਕੇ ਤੇ ਤੁੜਵਾ ਦਿੱਤਾ। ਭਾਈ ਸਾਹਿਬ ਬਹੁਤ ਵਾਰੀ ਜਥੇਦਾਰ ਸਾਹਿਬ ਨੂੰ ਮਿਲੇ, ਹੋਰ ਕੌਮੀ ਲੀਡਰਾਂ ਨੂੰ ਮਿਲੇ ਕਿ ਤੁਸੀਂ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀ ਸਿੰਘਾਂ ਨੂੰ ਛੁਡਾਉਣ ਦਾ, ਉਹ ਪੂਰਾ ਕੀਤਾ ਜਾਵੇ, ਲੇਕਿਨ ਕਿਸੇ ਨੇ ਵੀ ਬਾਤ ਨਹੀਂ ਪੁੱਛੀ। ਹੁਣ 14 ਨਵੰਬਰ ਤੋਂ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਹਰਿਆਣੇ ਦੇ ਵਿੱਚ ਅੰਬਾਲੇ ਵਿੱਚ ਉਹ ਲਖਨੌਰ ਸਾਹਿਬ ਗੁਰਦੁਆਰੇ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਆਪੋ ਆਪਣੇ ਤਰੀਕੇ ਦੇ ਨਾਲ bhai gurbaksh singh khalsa ਜੀ ਦੇ ਸੰਘਰਸ਼ ਨੂੰ ਸਪੋਰਟ ਕਰੀਏ, ਉਹਨਾਂ ਨੂੰ ਸਹਿਯੋਗ ਦਈਏ। ਭਾਵੇਂ ਕਿ ਇਹ ਹਿੰਦੂ ਮੀਡੀਆ, ਉਹ ਚਾਹੇ ਪੀਟੀਸੀ ਨਿਊਜ਼ ਵੀ ਆ, ਅਬ ਤੱਕ ਚੈਨਲ, ਜਿੰਨੇ ਵੀ ਚੈਨਲ ਚੱਲ ਰਹੇ ਨੇ, ਉਹ ਭਾਈ ਸਾਹਿਬ ਦੀ ਸਪੋਰਟ ਦੇ ਵਿੱਚ ਆਵਾਜ਼ ਨਹੀਂ ਚੁੱਕ ਰਿਹਾ। ਲੇਕਿਨ ਕੋਈ ਗੱਲ ਨਹੀਂ, ਆਪੋ ਆਪਣੇ ਤਰੀਕਿਆਂ ਦੇ ਨਾਲ ਅਸੀਂ ਸੋਸ਼ਲ ਸਾਈਟਾਂ ਰਾਹੀਂ, YouTube ਰਾਹੀਂ, Facebook ਰਾਹੀਂ, WhatsApp ਰਾਹੀਂ ਜਿਹੜੇ ਨੌਜਵਾਨ ਅੱਜ ਕੱਲ੍ਹ ਚਲਾਉਂਦੇ ਆ, ਉਹਨਾਂ ਰਾਹੀਂ ਅਸੀਂ ਵੱਧ ਤੋਂ ਵੱਧ ਭਾਈ ਸਾਹਿਬ ਦੇ ਸੰਘਰਸ਼ ਦੇ ਵਿੱਚ ਆਵਾਜ਼ ਚੁੱਕੀਏ, ਤਾਂ ਜੋ ਉਹਨਾਂ ਸਿੰਘਾਂ ਦੀ ਰਿਹਾਈ ਹੋ ਸਕੇ ਤੇ ਉਹ ਵੀ ਪੁੱਤ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਆਪਣੀਆਂ ਮਾਵਾਂ ਨੂੰ ਮਿਲ ਸਕਣ। ਤੇ ਮੈਂ ਖਾਸ ਕਰਕੇ ਆਪ ਸਮੂਹ ਸੰਗਤਾਂ ਦਾ, ਭਾਈ ਕੰਵਰਪ੍ਰੀਤ ਸਿੰਘ ਗਿੱਲ ਤੇ ਉਹਨਾਂ ਦੀ ਸਮੂਹ ਪਾਰਟੀ ਦੇ ਸਿੰਘਾਂ ਦਾ ਧੰਨਵਾਦ ਕਰਦਾ ਹਾਂ। ਅਖੰਡ ਕੀਰਤਨੀ ਜਥੇ ਦੇ ਸਿੰਘਾਂ ਦਾ ਧੰਨਵਾਦ ਆ। ਆਮ ਆਦਮੀ ਪਾਰਟੀ ਤੋਂ ਜਿਹੜੇ ਨੌਜਵਾਨ ਵੀਰ ਆਏ ਸਨ, ਉਹਨਾਂ ਦੇ ਵਲੰਟੀਅਰ ਆਏ ਸਨ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਰਲ ਮਿਲ ਕਰਕੇ ਭਾਈ ਸਾਹਿਬ ਦੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ, ਤਾਂ ਜੋ ਉਹਨਾਂ ਸਿੰਘਾਂ ਦੀ ਰਿਹਾਈ ਹੋ ਸਕੇ। ਇੰਨੀਆਂ ਕੁ ਬੇਨਤੀਆਂ ਆਪ ਜੀ ਦੇ ਦਾਸ ਵੱਲੋਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਜੀ।